ਸੋ ਅੱਜ ਜੀ ਇੱਕ ਨਵਾਂ ਦਿਨ ਔਰ ਨਵੇਂ ਦਿਨ ਦੀ ਨਵੀਂ ਸ਼ੁਰੂਆਤ। ਸੋ ਸਾਡੇ ਹੋਮ ਮਿਨਿਸਟਰ ਜੀ ਲੱਗੇ ਨੇ ਜੀ ਆਪਣੀ ਟੈਚੀ ਤਿਆਰ ਕਰਨ ਵਾਸਤੇ, ਔਰ ਸਾਡੀ ਜੋ ਟੈਚੀ ਇੱਧਰ ਤਿਆਰ ਹੋ ਚੁੱਕੀ ਹੈ ਔਰ ਇਹਨਾਂ ਦੇ ਪਰਸ ਵਗੈਰਾ। ਅੱਜ ਚੱਲੇ ਹਾਂ ਆਪਾਂ ਇੱਕ ਨਵੀਂ ਯਾਤਰਾ 'ਤੇ। ਸੋ ਤੁਹਾਡੇ ਨਾਲ ਜਿਉਂ ਜਿਉਂ ਚੱਲਦੇ ਰਹਾਂਗੇ, ਤੁਹਾਡੇ ਨਾਲ ਸਾਂਝ ਪਾਉਂਦੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ। ਇਹ ਸਾਡੀ ਅੱਜ ਸੱਤਵੀਂ ਯਾਤਰਾ ਹੈ ਜੀ, ਜੋ ਅਸੀਂ ਗੁਰੂ ਸਾਹਿਬ ਦੀ ਕਿਰਪਾ ਨਾਲ ਤਕਰੀਬਨ ਹਰ ਸਾਲ ਹੀ ਜਾ ਰਹੇ ਹਾਂ। ਸੋ ਆਸ ਕਰਦੇ ਹਾਂ ਕਿ ਗੁਰੂ ਸਾਹਿਬ ਜਦ ਤੱਕ ਸਰੀਰ ਨੂੰ ਤੰਦਰੁਸਤ ਰੱਖਣਗੇ, ਜਦ ਤੱਕ ਹਰ ਸਾਲ ਯਾਤਰਾ ਕਰਦੇ ਰਹਾਂਗੇ ਗੁਰੂ ਘਰ ਦੀ। ਸੋ ਕੁਝ ਸੰਗਤਾਂ ਸਾਡੀਆਂ ਜੋ ਕਿ ਟ੍ਰੇਨ ਦੇ ਰਾਹੀਂ ਕੱਲ੍ਹ ਰਾਤ ਨੂੰ ਗਈਆਂ ਸਨ, ਸੋ ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਹੀ। ਸੋ ਸਾਡੀ ਜੋ ਫਲੈਟ ਹੈ ਉਹ ਹਿੰਡਨ ਏਅਰਪੋਰਟ ਹੈ ਗਾਜ਼ੀਆਬਾਦ, ਉੱਥੋਂ ਚੱਲਣੀ ਹੈ ਲਗਭਗ ਸ਼ਾਮ ਨੂੰ ਚਾਰ ਵਜੇ, ਔਰ ਜੋ ਉਹਦਾ ਪਹੁੰਚਣ ਦਾ ਸਮਾਂ ਹੈ ਲਗਭਗ ਡੇਢ ਘੰਟੇ ਦੇ ਵਿੱਚ ਸਾਢੇ ਕੁ ਪੰਜ ਵਜੇ ਪਹੁੰਚ ਜਾਏਗੀ ਗੁਰੂ ਗੋਬਿੰਦ ਸਿੰਘ ਜੀ ਏਅਰਪੋਰਟ ਹੈ ਜੋ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ। ਸੋ ਬਾਕੀ ਜੋ ਇਤਿਹਾਸ ਹੈ ਉਹ ਆਪ ਸਭ ਨੂੰ ਪਤਾ ਹੈ, ਹੋਰ ਵੀ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ, ਜਿਵੇਂ ਚਾਲੇ ਪਾਉਂਦੇ ਰਵਾਂਗੇ ਯਾਤਰਾ ਦੇ ਪੜਾਅ ਵੱਲ ਨੂੰ, ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਸੋ ਗੱਡੀ ਸਾਡੀ ਬਾਹਰ ਆ ਚੁੱਕੀ ਹੈ ਜੀ। ਸੋ ਚਲਦੇ ਹਾਂ ਜੀ ਗੁਰੂ ਘਰ ਨੂੰ। ਸੋ ਅੱਜ ਜੀ ਰੋਡ ਦੇ ਉੱਪਰ ਧੁੰਦ ਕਾਫੀ ਪੈ ਰਹੀ ਹੈ ਔਰ ਜੋ ਵਿਜ਼ੀਬਿਲਟੀ ਹੈ ਬਹੁਤ ਘੱਟ ਹੈ। ਔਰ ਸੰਗਤਾਂ ਜੋ ਸਾਡੀਆਂ ਕੱਲ੍ਹ ਗਈਆਂ ਸੀ ਟ੍ਰੇਨ ਦੇ ਉੱਪਰ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ।
ਬਖਸ਼ਿਸ਼ ਕਰਿਓ।
ਗੁਰੂ ਘਰ ਦੇ ਗ੍ਰੰਥੀ ਸਿੰਘ ਸਾਡੇ ਬਾਬਾ ਜੀ ਅਰਦਾਸ ਬੇਨਤੀ ਕਰ ਰਹੇ ਹਨ।
ਆਪ ਜੀ ਅੰਗ ਸੰਗ ਹੋ ਕੇ ਕਰਨੇ ਔਰ
ਉਹ ਸੰਗਤਾਂ ਜੋ ਜਾਣ ਵਾਲੀਆਂ ਹਨ ਸੱਚਖੰਡ ਨੂੰ ਉਹ, ਔਰ ਜੋ ਸੰਗਤਾਂ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਈਆਂ ਨੇ, ਉਹ ਵੀ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ।
ਸਤਿਗੁਰ ਦੀ ਦਰਸ਼ਨ ਆਪ ਜੀ ਬਖਸ਼ਿਸ਼ ਕਰਨੇ, ਬਖਸ਼ਿਸ਼ ਕਰਨੇ, ਰਸਤੇ ਪੈਂਡੇ ਚ ਆਪ ਜੀ ਦੇ ਗੁਣ ਗਾਉਂਦਿਆਂ ਜਾਣ, ਆਪ ਜੀ ਦੀ ਸਿਫਤ ਕਰਨ, ਸੱਚੇ ਪਾਤਸ਼ਾਹ ਖੁਸ਼ੀਆਂ ਦੇ ਨਾਲ ਆਪਣੇ ਸੇਵਕਾਂ ਪਿਆਰਿਆਂ ਸੰਗਤਾਂ ਦੀ ਯਾਤਰਾ ਸਫਲੀ ਕਰਿਓ, ਸੇਵਕਾਂ ਦੀ ਸੇਵਾ ਪ੍ਰਵਾਨ ਕਰ ਲੈਣੀ ਸੱਚੇ ਪਾਤਸ਼ਾਹ ਕਿਰਪਾ ਕਰੋ। ਇਸ ਵੇਲੇ ਪਾਵਨ ਪਵਿੱਤਰ ਹੁਕਮਨਾਮੇ ਸਾਹਿਬ ਦੀ ਦਾਤ ਬਖਸ਼ੋ।
ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਸੰਗਤਾਂ ਹੁਣ ਬਾਹਰ ਗੱਡੀ ਆ ਗਈ ਹੈ ਸੰਗਤਾਂ ਨੂੰ ਜੋ ਕਿ ਸਟੇਸ਼ਨ ਤੱਕ ਛੱਡ ਕੇ ਆਏਗੀ। ਸੋ ਹੁਣ ਸੰਗਤਾਂ ਆਪਣਾ ਆਪਣਾ ਸਮਾਨ ਲੈ ਕੇ ਗੱਡੀ ਵਿੱਚ ਬੈਠਣਗੀਆਂ, ਜੋ ਕਿ ਸੰਗਤਾਂ ਦੀ ਟ੍ਰੇਨ ਹੈ ਸ਼ਾਮ ਨੂੰ ਸੱਤ ਵੱਜ ਕੇ ਪੰਤਾਲੀ ਮਿੰਟ 'ਤੇ ਆਉਣੀ ਹੈ, ਜੋ ਨੰਗਲ ਡੈਮ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਅੰਬਾਲਾ ਕੈਂਟ ਦਿੱਲੀ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਜਾਏਗੀ। ਇਹ ਜੋ ਟ੍ਰੇਨ ਹੈ ਲਗਭਗ ਪੱਚੀ ਘੰਟੇ ਦੇ ਵਿੱਚ ਪਹੁੰਚ ਜਾਂਦੀ ਹੈ ਹਜ਼ੂਰ ਸਾਹਿਬ। ਔਰ ਜੋ ਸੱਚਖੰਡ ਆਉਂਦੀ ਹੈ ਟ੍ਰੇਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਉਹ ਲਗਭਗ ਤੀਹ ਘੰਟੇ ਲਗਾਉਂਦੀ ਹੈ। ਸੋ ਇਹ ਸਾਡੇ ਗੱਡੀ ਦੇ ਡਰਾਈਵਰ ਸਾਹਿਬ ਜੋ ਸੰਗਤਾਂ ਨੂੰ ਛੱਡ ਕੇ ਆਉਣਗੇ ਸਟੇਸ਼ਨ 'ਤੇ। ਇਸ ਸਮੇਂ ਨਾ ਮਾਹੌਲ ਬੜਾ ਥੋੜ੍ਹਾ ਜਿਹਾ ਹੋਰ ਤਰ੍ਹਾਂ ਹੁੰਦਾ, ਜਿਹੜੀਆਂ ਸੰਗਤਾਂ ਨਹੀਂ ਜਾਂਦੀਆਂ ਸੱਚਖੰਡ ਨੂੰ ਰਹਿ ਜਾਂਦੀਆਂ ਨੇ, ਉਹਨਾਂ ਦੇ ਮਨ ਨੂੰ ਫੀਲ ਹੁੰਦਾ ਕਿ ਗੁਰੂ ਸਾਹਿਬ ਸਾਨੂੰ ਵੀ ਬੁਲਾਉਂਦੇ, ਪਰ ਸਮਾਂ ਸਮਾਂ ਆਪਣਾ ਆਪਣਾ ਸਮਾਂ ਹੁੰਦਾ ਹੈ। ਕਦੇ ਕੋਈ ਸੰਗਤਾਂ ਜਾਂਦੀਆਂ ਨੇ ਕਿਸੇ ਸਾਲ ਨੂੰ, ਕਦੇ ਕੋਈ ਜਾਂਦੀਆਂ ਨੇ। ਸੋ ਸੰਗਤਾਂ ਪਹੁੰਚ ਗਈਆਂ ਸਟੇਸ਼ਨ 'ਤੇ ਅੰਬਾਲਾ ਕੈਂਟ। ਇਹ ਸਾਰੀਆਂ ਸਾਡੀਆਂ ਸੰਗਤਾਂ ਜੋ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਜਾ ਰਹੀਆਂ ਹਨ। ਸੰਗਤਾਂ ਦੇ ਦਰਸ਼ਨ ਕਰੋ। ਔਰ ਗੁਰੂ ਸਾਹਿਬ ਸੰਗਤਾਂ ਉੱਤੇ ਇਵੇਂ ਹੀ ਪਿਆਰ ਬਣਾਈ ਰੱਖਣ, ਜੋ ਕਿ ਹਰ ਸਾਲ ਸੰਗਤਾਂ ਪਟਨਾ ਸਾਹਿਬ ਹਜ਼ੂਰ ਸਾਹਿਬ ਜਾਂਦੀਆਂ ਨੇ। ਔਰ ਟ੍ਰੇਨ ਦਾ ਆਉਣ ਦਾ ਵੀ ਸਮਾਂ ਲਗਭਗ ਅੱਧਾ ਘੰਟਾ ਰਹਿ ਗਿਆ ਪਿੱਛੇ ਜੀ। ਔਰ ਠੰਡ ਦਾ ਮੌਸਮ, ਕਿਉਂਕਿ ਆਪਣੇ ਵਾਲੇ ਪਾਸੇ ਠੰਡ ਹੈ ਔਰ ਜੋ ਸ੍ਰੀ ਹਜ਼ੂਰ ਸਾਹਿਬ ਵਾਲੇ ਪਾਸੇ ਇੰਨੀ ਠੰਡ ਨਹੀਂ ਹੁੰਦੀ, ਥੋੜ੍ਹਾ ਹਿਸਾਬ ਦਾ ਹੀ ਮੌਸਮ ਹੁੰਦਾ ਇੱਧਰ।
ਸੋ ਇੱਧਰ ਅਸੀਂ ਪਹੁੰਚ ਗਏ ਜੀ ਕਰਨਾਲ ਪੈਟਰੋਲ ਪੰਪ 'ਤੇ। ਸਾਡੇ ਜੋ ਡਰਾਈਵਰ ਸਾਹਿਬ ਨੇ ਆਪਣੀ ਗੱਡੀ 'ਚ ਤੇਲ ਪਾਣੀ ਪਵਾ ਰਹੇ ਹਨ, ਜੋ ਸੀ ਐਨ ਜੀ ਗੈਸ ਪੈਂਦੀ ਹੈ।
जीता। फिल्मोत्सव उन्नीस दिसंबर तक चलेगा।
ਔਰ ਇੱਧਰ ਆ ਗਿਆ ਜੀ ਪਾਣੀਪਤ ਦਾ ਟੋਲ ਪਲਾਜ਼ਾ।
इसमें बयासी देशों की कुल दो सौ छह फिल्म दिखाई जाएंगी। प्रधानमंत्री।
ਇੱਕ ਰਸਤਾ ਜਾ ਰਿਹਾ ਜੀ ਪਾਣੀਪਤ ਲੋਕਲ ਨੂੰ ਔਰ ਇੱਕ ਜਾ ਰਿਹਾ ਹਾਈਵੇ ਸਿੱਧਾ ਦਿੱਲੀ ਨੂੰ। ਔਰ ਇੱਥੋਂ ਹੀ ਅੱਗੇ ਜਾ ਕੇ ਅਸੀਂ ਮੁੜਾਂਗੇ ਗਾਜ਼ੀਆਬਾਦ ਨੂੰ। ਮੁਰਥਲ ਤੋਂ ਅੱਗੇ ਪਿੱਛੇ ਥੋੜ੍ਹਾ ਰਸਤਾ ਪੈਂਦਾ। ਇਹ ਪਹੁੰਚ ਗਏ ਜੀ ਆਪਾਂ ਸ਼ਿਵਾ ਢਾਬਾ। ਇਹ ਢਾਬਾ ਮੁਰਥਲ ਦੇ ਵਿੱਚ ਹੀ ਪੈਂਦਾ ਹੈ। ਸੋ ਅਸੀਂ ਵੀ ਹੁਣ ਚਾਹ ਪਾਣੀ ਛਕ ਲਾਂਗੇ। ਉਹ ਡਰਾਈਵਰ ਸਾਹਿਬ ਵੀ ਜੋ ਸਵੇਰ ਦੇ ਚੱਲੇ ਹੋਏ ਨੇ, ਇਹਨਾਂ ਨੇ ਵੀ ਆਪਣਾ ਚਾਹ ਪਾਣੀ ਲੰਗਰ ਪ੍ਰਸ਼ਾਦਾ ਛਕਣਾ ਜੀ।
आधा लागना तो चार तो
ਇਹ ਹੁਣ ਆ ਗਿਆ ਜੀ ਗਾਜ਼ੀਆਬਾਦ ਜੋ ਰੋਡ ਹੈ, ਉਹਦੇ ਉੱਪਰ ਟੋਲ ਪਲਾਜ਼ਾ ਬਣਿਆ ਹੋਇਆ ਹੈ ਔਰ ਨਵੇਂ ਹੀ ਡਿਜ਼ਾਈਨ ਵਿੱਚ ਇਹਨੂੰ ਰੰਗ ਰੂਪ ਦਿੱਤਾ ਹੋਇਆ ਹੈ।
बढ़िया थारी तोड़ जा तो
ਇੱਥੋਂ ਆਪਣਾ ਲਗਭਗ ਸਵਾ ਕੁ ਘੰਟੇ ਦਾ ਰਸਤਾ ਹੋਣਾ ਅੱਗੇ ਹੋਰ, ਜੋ ਹਿੰਡਨ ਏਅਰਪੋਰਟ ਦਾ ਰਸਤਾ ਬਹੁਤ ਸਾਫ਼ ਸੁਥਰਾ ਹੈ ਜੀ।
और।
ਔਰ ਇਹ ਨਾ ਜੀ ਫਲਾਈਓਵਰ ਹੈ, ਜੋ ਸਾਡੇ ਡਰਾਈਵਰ ਸਾਹਿਬ ਦੱਸ ਰਹੇ ਸੀ, ਕਹਿੰਦੇ ਜੀ ਇਹ ਫਲਾਈਓਵਰ ਜੋ ਹੈ ਇਹ ਲਗਭਗ ਪੈਂਤੀ ਤੋਂ ਚਾਲੀ ਕਿਲੋਮੀਟਰ ਦਾ ਲੰਬਾ ਫਲਾਈਓਵਰ ਹੈ ਜੀ ਇਹ। ਔਰ ਦੇਖੋ ਕਿਵੇਂ ਡਿਜ਼ਾਈਨ ਕੀਤਾ ਹੋਇਆ ਹੈ, ਸੈਂਟਰ 'ਚ ਇੱਕ ਹੀ ਪਿੱਲਰ ਹੈ ਔਰ ਆਸੇ-ਪਾਸੇ ਕੋਈ ਪਿੱਲਰ ਨਹੀਂ ਹੈਗਾ, ਉਹਦੇ ਉੱਪਰ ਹੀ ਪੂਰਾ ਸਟਰਕਚਰ ਤਿਆਰ ਕੀਤਾ ਹੋਇਆ ਹੈ। ਇੱਥੋਂ ਰਹਿ ਗਿਆ ਜੀ ਲਗਭਗ ਦੋ ਪੁਆਇੰਟ ਦੋ ਕਿਲੋਮੀਟਰ ਸਾਡਾ ਏਅਰਪੋਰਟ। ਔਰ ਸਾਹਮਣੇ ਬੋਰਡ ਵੀ ਆ ਗਿਆ। ਔਰ ਇੱਥੋਂ ਤਕਰੀਬਨ ਬਿਲਕੁਲ ਨਾਲ ਹੀ ਹੈ, ਪੰਜ ਸੌ ਗਜ ਦੇ ਉੱਪਰ ਹੈ ਸਾਡਾ ਏਅਰਪੋਰਟ ਜਿੱਥੋਂ ਅਸੀਂ ਜਾਣਾ ਹੈ। ਲਓ ਜੀ, ਆਖਰ ਅਸੀਂ ਬੈਠ ਗਏ ਆਪਣੀ ਫਲਾਈਟ ਦੇ ਵਿੱਚ। ਲਗਭਗ ਇੱਕ ਘੰਟਾ ਔਰ ਤੀਹ ਮਿੰਟ ਦਾ ਸਮਾਂ ਲੱਗਣਾ ਹੈ ਹਜ਼ੂਰ ਸਾਹਿਬ ਪਹੁੰਚਦਿਆਂ ਹੋਇਆਂ। ਔਰ ਜੋ ਜਹਾਜ਼ ਹੈ ਹੌਲੀ ਹੌਲੀ ਲੈਂਡ ਹੋ ਰਿਹਾ। ਹਜ਼ੂਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਏਅਰਪੋਰਟ ਹੈ ਔਰ ਇੱਥੇ ਜੋ ਪਿੱਛੋਂ ਫਲਾਈਟ ਆਉਂਦੀ ਹੈ ਆਦਮਪੁਰ ਜਲੰਧਰ ਤੋਂ, ਇਹ ਗਾਜ਼ੀਆਬਾਦ ਬ੍ਰੇਕ ਮਾਰਦੀ ਹੈ। ਇੱਥੋਂ ਕੁਝ ਯਾਤਰੀ ਜੋ ਹਨ ਆਸੇ ਪਾਸੇ ਦੇ ਲੱਗਦੇ ਦਿੱਲੀ ਦੇ ਹੋ ਗਏ ਜਾਂ ਹੋਰ ਜੋ ਨਜ਼ਦੀਕ ਸ਼ਹਿਰ ਹਨ ਉਹ ਜਾਂਦੇ ਹਨ। ਔਰ ਸਾਹਮਣੇ ਤੁਸੀਂ ਵੇਖ ਰਹੇ ਹੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਏਅਰਪੋਰਟ ਨੰਦੇੜ।
ਸੰਗਤਾਂ ਜਾ ਰਹੀਆਂ ਜੀ ਬਾਹਰ ਏਅਰਪੋਰਟ ਤੋਂ।
ਹਾਂਜੀ ਹਾਂਜੀ, ਬਾਹਰ ਕੱਢੋ।
ਔਰ ਇੱਧਰ ਸੰਗਤਾਂ ਖੜ੍ਹੀਆਂ ਆਪਣੇ ਆਪਣੇ ਸਮਾਨ ਦੇ ਇੰਤਜ਼ਾਰ ਵਿੱਚ, ਜਿਹਨਾਂ ਦੇ ਵੱਡੇ ਬੈਗ ਹੁੰਦੇ ਨੇ ਪੰਦਰਾਂ ਕਿੱਲੋ ਵਾਲੇ, ਉਹਨਾਂ ਦੀ ਇਸ ਮਸ਼ੀਨ ਦੇ ਰਾਹੀਂ ਆਉਣਗੇ, ਫਿਰ ਆਪਣੇ ਆਪਣੇ ਬੈਗ ਲੈ ਕੇ ਫਿਰ ਆਪਣੇ ਆਪਣੇ ਜੋ ਰਸਤੇ ਪੈਂਦੇ ਹਨ, ਕਿਸੇ ਦਾ ਵਹੀਕਲ, ਕੋਈ ਆਪਣਾ ਕਾਰ ਕੀਤੀ ਕਿਸੇ ਨੇ ਜਾਂ ਕੋਈ ਗੁਰੂ ਘਰ ਜਾਣ ਵਾਲਾ ਹੈ, ਉਹਨਾਂ ਵਾਸਤੇ ਬੱਸ ਆਈ ਹੁੰਦੀ ਹੈ। ਔਰ ਇੱਧਰ ਬੱਸ ਆ ਗਈ ਜੀ ਸਤ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ। ਬਾਕੀ ਅਸੀਂ ਜਾਵਾਂਗੇ ਜੋ ਬ- ਬੱਸ ਆਉਣੀ ਹੈ ਗੁਰਦੁਆਰਾ ਸੰਤ ਬਾਬਾ ਨਿਧਾਨ ਸਿੰਘ ਲੰਗਰਾਂ ਵਾਲਾ ਜੀ ਦੀ, ਉਸੇ ਪਾਸੇ ਸਾਡੀ ਸਰਾਂ ਹੁੰਦੀ ਹੈ।
ਕਿੰਨੇ ਕਿਲੋਮੀਟਰ ਹੈ ਸੱਚਖੰਡ?
ਇਹ ਤੁਸੀਂ ਵੇਖ ਰਹੇ ਹੋ ਜੀ ਬਾਹਰਲਾ ਸਾਈਡ ਏਅਰਪੋਰਟ ਦੀ।
ਪੁੱਛਿਆ ਕਿ ਆਣੀ ਬੱਸ ਨਹੀਂ ਆਣੀ।
ਦਸ ਕਿਲੋਮੀਟਰ। ਚਲੋ ਬੀਬੀ, ਬਹਿ ਜਾਂਦੇ ਯਾਰ।
ਪੁੱਛਿਆ ਪੁੱਛਿਆ ਬਈ ਆਣੀ ਘੰਟੇ।
ਬਾਬਾ ਜੀ ਬਹਿ ਗਏ।
ਬੱਸ 'ਚ ਅਸੀਂ ਬੈਠ ਗਏ ਜੀ। ਹੁਣ ਅਸੀਂ ਜਾ ਰਹੇ ਹਾਂ ਗੁਰੂ ਘਰ ਨੂੰ ਆਪਣੇ ਸੰਤ ਬਾਬਾ ਨਿਧਾਨ ਸਿੰਘ ਜੀ ਦਾ, ਜੋ ਉਹਦੇ ਸਾਹਮਣੇ ਤੁਸੀਂ ਸਰਾਂ ਦੇਖ ਰਹੇ ਹੋ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ। ਇਹ ਨਵੀਂ ਐਨ ਆਰ ਆਈ ਸਰਾਂ ਬਣੀ ਹੋਈ ਹੈ ਸੰਗਤਾਂ ਵਾਸਤੇ ਔਰ ਇੱਥੇ ਹੀ ਰਿਹਾਇਸ਼ ਕਰਾਂਗੇ ਆਉਣ ਵਾਲੇ ਕੁਝ ਦਿਨਾਂ ਵਾਸਤੇ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਸਰਾਂ ਦੇ ਵੀ ਔਰ ਸੰਗਤਾਂ ਵੀ ਕੁਝ ਆ ਰਹੀਆਂ, ਕੁਝ ਜਾ ਰਹੀਆਂ। ਸੋ ਕਰਦੇ ਹਾਂ ਜੀ ਇੱਥੇ ਹੀ ਫਤਿਹ ਵਲੋਗ ਨੂੰ।